ਸਾਰੇ ਨੋਟ ਹੀ ਅਠਾਰਾਂ ਸੱਤ ਉਨਾਹਠ ਦੇ ਲਾਏ ਨੇ ਔਰ ਇਹਨਾਂ 'ਚ ਦੋ ਦਾ ਨੋਟ ਤੁਸੀਂ ਦੇਖੋਗੇ ਵੀ ਅੱਜ ਦੇਖਣ ਨੂੰ ਨਹੀਂ ਮਿਲਦਾ, ਇੱਕ ਦਾ ਨੋਟ ਦੇਖਣ ਨੂੰ ਨਹੀਂ ਮਿਲਦਾ, ਪਰ ਇਹ ਵੀ ਮੈਂ ਅਰੇਂਜ ਕਰਕੇ ਅਠਾਰਾਂ ਸੱਤ ਉਨਾਹਠ ਦੇ ਲਾਏ ਨੇ ਬੜੀ ਮਿਹਨਤ ਕਰਕੇ। ਸੌ ਨੋਟ ਨੇ, ਸੌ ਦੇ ਸੌ ਨੋਟ ਅੱਡ ਅੱਡ ਕਾਪੀ 'ਚੋਂ ਨੇ, ਪਰ ਇਹਨਾਂ ਦਾ ਨੰਬਰ ਹੈ ਸੱਤ ਸੌ ਇੱਕ, ਸੱਤ ਸੌ ਛਿਆਸੀ, ਸੱਤ ਸੌ ਦੋ, ਸੱਤ ਸੌ ਛਿਆਸੀ, ਸੱਤ ਸੌ ਤਿੰਨ, ਸੱਤ ਸੌ ਛਿਆਸੀ, ਸੱਤ ਸੌ ਚਾਰ ਤੇ ਅੱਠ ਸੌ ਸੱਤ ਸੌ ਛਿਆਸੀ ਤੱਕ ਹੈ, ਜਿਹਦੇ ਵਿੱਚ ਸੱਤ ਸੌ ਛਿਆਸੀ, ਸੱਤ ਸੌ ਛਿਆਸੀ ਨੋਟ ਜਿਹੜਾ ਦੇਖਣ ਨੂੰ ਵੀ ਨਹੀਂ ਛੇਤੀ ਛੇਤੀ ਮਿਲਦਾ, ਉਹ ਦੇਖੋ ਸੱਤ ਸੌ ਛਿਆਸੀ, ਸੱਤ ਸੌ ਛਿਆਸੀ ਨੰਬਰ ਵੀ ਇਹਦੇ ਵਿੱਚ ਹੈਗਾ।
Nirpakh Post ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਅੱਜ ਉਸ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਕਿ ਅਜੀਬੋ-ਗਰੀਬ ਸ਼ੌਂਕ ਹੈ। ਅਜੀਬੋ-ਗਰੀਬ ਸ਼ੌਂਕ ਕੀ ਹੈ ਕਿ ਉਹਨਾਂ ਲਵੇ ਇੰਡੀਅਨ ਕਰੰਸੀ ਤੋਂ ਇਲਾਵਾ ਬਾਹਰਲੀਆਂ ਕਰੰਸੀਆਂ ਵੀ ਹਨ ਤੇ ਅੰਗਰੇਜ਼ਾਂ ਦੇ ਟਾਈਮ ਦੀ ਵੀ ਕਰੰਸੀ ਹੈ ਤੇ ਗੁਰੂ ਸਾਹਿਬਾਨਾਂ ਦੇ ਜਨਮ ਤੇ ਜੋਤੀ ਜੋਤ ਸਮਾਉਣ ਦੇ ਨੋਟ ਵੀ ਇੱਥੇ ਮੌਜੂਦ ਹਨ। ਅੱਜ ਇੱਥੇ ਇੱਕ ਪ੍ਰਦਰਸ਼ਨੀ ਲੱਗੀ ਹੈ ਜਿਸ ਵਿੱਚ ਉਹਨਾਂ ਨੇ ਆਪਣੇ ਇਸ ਨੋਟਾਂ ਦੀ ਪ੍ਰਦਰਸ਼ਨੀ ਕੀਤੀ ਹੈ। ਸਾਡੇ ਨਾਲ ਐਡਵੋਕੇਟ ਨਰਿੰਦਰਪਾਲ ਸਾਹਨੀ ਜੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਸ਼ੌਂਕ ਜਾਗਿਆ। ਸਤਿ ਸ੍ਰੀ ਅਕਾਲ ਵਕੀਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਕਿਸ ਤਰ੍ਹਾਂ ਤੁਹਾਨੂੰ ਇਹ ਅਜੀਬੋ ਗਰੀਬ ਸ਼ੌਂਕ ਜਾਗਿਆ?
ਮੈਂ ਬਹੁਤ ਛੋਟਾ ਸੀ, ਪੰਦਰਾਂ ਕੁ ਸਾਲ ਦਾ ਸੀ, ਜਦੋਂ ਮੇਰੇ ਸਿਸਟਰ ਬੰਬੇ ਤੋਂ ਆਏ, ਮੇਰੇ ਜੀਜਾ ਜੀ ਫੋਰਨ ਗਏ ਸੀ, ਉੱਥੋਂ ਕੁਛ ਕੁਆਇਨ ਚਿੱਲਰ ਲੈ ਆਏ, ਥੋੜ੍ਹੇ ਜਿਹੇ ਕੁਆਇਨ ਦਸ ਪੰਦਰਾਂ, ਉਹ ਸਿਸਟਰ ਨੇ ਮੈਨੂੰ ਦੇ ਤੇ। ਬਸ ਮੈਨੂੰ ਸ਼ੌਂਕ ਪੈਦਾ ਹੋ ਗਿਆ ਵੀ ਮੈਂ ਹੋਰ ਪੈਦਾ ਕਰ, ਹੋਰ ਇਕੱਠੇ ਕਰਨੇ ਆ, ਹੋਰ ਇਕੱਠੇ ਕਰਨੇ ਆ। ਫਿਰ ਜਿਹੜੇ ਰਿਸ਼ਤੇਦਾਰ ਨੇ ਬਾਹਰ ਜਾਣਾ, ਉਹਨੂੰ ਕਹਿਣਾ ਮੇਰੇ ਵਾਸਤੇ ਲੈ ਕੇ ਆਈ। ਫਿਰ ਮੈਨੂੰ ਸ਼ੌਂਕ ਪੈਦਾ ਹੋਇਆ ਵੀ ਯੂਨੀਕ ਕੁਆਇਨਸ ਨੇ ਜਿਹੜੇ ਇੰਡੀਆ ਦੇ, ਉਹ ਇਕੱਠੇ ਕੀਤੇ ਜਾਣ, ਫਿਰ ਫੈਂਸੀ ਨੰਬਰ ਇਕੱਠੇ ਕੀਤੇ ਜਾਣ। ਉਹ ਸ਼ੌਂਕ ਵੱਧਦਾ ਹੀ ਵੱਧਦਾ ਗਿਆ ਵੀ ਫੋਰਨ ਕਰੰਸੀ ਅੱਜ ਮੇਰੇ ਕੋਲ ਦੋ ਸੌ ਪੰਦਰਾਂ ਕੰਟਰੀ ਦੇ ਡਿਫਰੈਂਟ ਨੋਟ ਨੇ।
ਇੱਕ ਹੋਰ ਵੀ ਤੁਹਾਡਾ ਸ਼ੌਂਕ ਦੇਖਿਆ ਸੀ ਨੇ ਵੀ ਤੁਹਾਨੇ ਆਪਣੇ ਜਨਮ ਦਿਨ ਤੋਂ ਇਲਾਵਾ ਆਪਣੇ ਬੱਚਿਆਂ ਦੇ ਜਨਮ ਦਿਨ, ਮੈਰਿਜ ਐਨਵਰਸਰੀ ਤੇ ਮਾਤਾ ਜੀ ਦੀ ਡੈਥ ਐਨਵਰਸਰੀ ਦੀ ਵੀ ਨੋਟ ਸਾਂਭ ਕੇ ਰੱਖੇ ਹੋਏ ਹਨ।
ਹਾਂਜੀ, ਇਹ ਵਿੱਚ ਮੈਂ ਜੋ ਮੇਰਾ ਆਪਣਾ ਡੇਟ ਆਫ ਬਰਥ ਹੈ ਅਠਾਰਾਂ ਸੱਤ ਉਨਾਹਠ, ਅਠਾਰਾਂ ਸੱਤ ਉਨਾਹਠ ਹੀ ਨੰਬਰ ਹੈ ਨੋਟ ਦਾ। ਉਸ ਤੋਂ ਬਾਅਦ ਮੇਰੀ ਮਿਸਿਜ ਆ ਗਈ, ਉਹਦੀ ਡੇਟ ਆਫ ਬਰਥ ਪੱਚੀ ਤਿੰਨ ਇਕਾਹਠ। ਫਿਰ ਸਾਡੀ ਮੈਰਿਜ ਹੋਈ, ਮੈਰਿਜ ਡੇਟ ਦਾ ਨੋਟ ਰੱਖਿਆ ਅੱਠ ਦੋ ਸਤਾਸੀ। ਫਿਰ ਬੇਟੇ ਦਾ ਬਰਥ ਹੋ ਗਿਆ, ਉਹਦਾ ਨੋਟ ਹੈ। ਬੇਟੀ ਦਾ ਬਰਥ ਹੋਇਆ, ਉਹਦਾ ਨੋਟ ਹੈ। ਫਿਰ ਬੇਟੇ ਦਾ ਮੈਰਿਜ ਕਰਤੀ, ਉਹ ਮੈਰਿਜ ਯੂਨੀਵਰਸਿਟੀ ਦਾ ਨੋਟ ਹੈ। ਮੇਰੀ ਨੂੰਹ ਰਾਣੀ ਆ ਗਈ, ਉਹਦੀ ਡੇਟ ਆਫ ਬਰਥ। ਫਿਰ ਪੋਤੀ ਦਾ ਜਨਮ ਹੋਇਆ ਛੱਬੀ ਪੰਜ ਅਠਾਰਾਂ ਨੂੰ, ਪੋਤੀ ਦਾ ਡੇਟ ਆਫ ਬਰਥ ਲਾਇਆ। ਫਿਰ ਬੇਟੀ ਦਾ ਵਿਆਹ ਕੀਤਾ, ਉਹ ਡੇਟ ਦਾ। ਜਵਾਈ ਭਾਈ ਆ ਗਿਆ, ਉਹਦਾ ਡੇਟ ਆਫ ਬਰਥ the note ਲਾਇਆ। ਮੇਰੇ ਪਿਤਾ ਜੀ ਉਨੱਤੀ ਅੱਠ ਉੱਨੀ ਸੌ ਸੱਤਰ ਨੂੰ ਚੜ੍ਹਾਈ ਕਰਕੇ, ਉਹਦਾ ਨੋਟ ਲਾਇਆ। ਮਦਰ ਮੇਰੇ ਸਤਾਈ ਤਿੰਨ ਦੋ ਹਜ਼ਾਰ ਤਿੰਨ ਨੂੰ ਚੜ੍ਹਾਈ ਕੀਤੀ, ਉਸ ਡੇਟ ਦਾ ਵੀ ਨੋਟ ਲਾਇਆ ਮੈਂ ਇਕੱਠਾ।
ਕੀ ਲੱਗਦਾ ਜੋ ਤੁਸੀਂ ਇਹ ਨੋਟਾਂ ਦੀ ਕਲੈਕਸ਼ਨ ਕਰੀ, ਕਿਸ ਤਰ੍ਹਾਂ ਕਰੀ? ਬਹੁਤ ਔਖੀ ਕਲੈਕਸ਼ਨ ਕਰਨੀ ਪਈ ਹੁਣ।
ਬਹੁਤ ਔਖੀ। ਦੇਖੋ, ਇਹ ਅਠਾਰਾਂ ਸੱਤ ਉਨਾਹਠ ਮੇਰਾ ਬਰਥਡੇ ਹੈ। ਇੱਕ ਦਾ ਨੋਟ ਅਠਾਰਾਂ ਸੱਤ ਉਨਾਹਠ, ਦੋ ਦਾ ਨੋਟ ਅਠਾਰਾਂ ਸੱਤ, ਪੰਜ ਦਾ, ਦਸ ਦਾ, ਵੀਹ ਦਾ, ਪੰਜਾਹ ਦਾ, ਸੌ ਦਾ, ਦੋ ਸੌ ਦਾ, ਪੰਜ ਸੌ ਦਾ।
ਸਾਰੇ ਨੋਟ ਹੀ ਅਠਾਰਾਂ ਸੱਤ ਉਣਾਹਠ ਦੇ ਲਾਏ ਨੇ, ਔਰ ਇਹਨਾਂ 'ਚ ਦੋ ਦਾ ਨੋਟ ਤੁਸੀਂ ਦੇਖੋਗੇ ਵੀ ਅੱਜ ਦੇਖਣ ਨੂੰ ਨਹੀਂ ਮਿਲਦਾ, ਇੱਕ ਦਾ ਨੋਟ ਦੇਖਣ ਨੂੰ ਨਹੀਂ ਮਿਲਦਾ, ਪਰ ਇਹ ਵੀ ਮੈਂ ਅਰੇਂਜ ਕਰਕੇ ਅਠਾਰਾਂ ਸੱਤ ਉਣਾਹਠ ਦੇ ਲਾਏ ਨੇ ਬੜੀ ਮਿਹਨਤ ਕਰਕੇ।
ਜਿਵੇਂ ਸਰਕਾਰ ਨੋਟਾਂ ਨੂੰ ਅੱਗੇ ਕਰਦੀ ਹੈ, ਜਿਵੇਂ ਹੁਣ ਤੁਸੀਂ ਦਿਖਾਇਆ ਤੀ ਵੀ ਕੋਇਨਸ ਵਗੈਰਾ, ਤਾਂ ਉਹ ਕਿਸ ਤਰ੍ਹਾਂ ਤੁਹਾਨੂੰ ਮਿਲਦੇ ਨੇ?
ਕੋਇਨਸ, ਹਾਂਜੀ, ਉਹ ਕੋਇਨਸ ਗੌਰਮੈਂਟ ਵੀ ਜਦੋਂ ਕਿਸੇ ਦੀ ਯਾਦ 'ਚ ਕੱਢਦੀ, ਜੇ ਕਿਸੇ ਦੀ ਯਾਦ 'ਚ ਕੱਢਦੀ ਹੈ ਕੋਇਨ ਵੀ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਪਿਛਲੇ ਸਾਲ ਅਸੀਂ ਚਾਰ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ, ਤਾਂ ਗੌਰਮੈਂਟ ਅਖਬਾਰ 'ਚ ਦਿੰਦੀ ਹੈ ਵੀ ਅਸੀਂ ਚਾਰ ਸੌ ਸਾਲਾਂ ਦੀ ਯਾਦ 'ਚ ਚਾਰ ਸੌ ਦਾ ਸਿੱਕਾ ਕੱਢ ਰਹੇ ਹਾਂ, ਜਿਨ੍ਹਾਂ ਨੇ ਲੈਣਾ ਉਹ ਅਪਲਾਈ ਕਰਨ। ਉਹ ਲਗਭਗ ਪੈਂਤੀ ਸੌ ਦਾ, ਸੈਂਤੀ ਸੌ ਦਾ, ਅਠੱਤੀ ਸੌ ਦਾ, ਚਾਰ ਹਜ਼ਾਰ ਦਾ ਐਵੇਂ ਨੋਟ ਦਿੰਦੀ ਹੈ ਗੌਰਮੈਂਟ। ਉਹ ਅਸੀਂ ਅਪਲਾਈ ਕਰਦੇ, ਛੇ ਮਹੀਨੇ ਮਗਰੋਂ ਸਪਲਾਈ ਆਉਂਦੀ ਹੈ। ਜਿੰਨੇ ਬੰਦੇ ਅਪਲਾਈ ਕਰਦੇ ਆ ਉਨੇ ਕੀ ਨੋਟ ਬਣਦੇ ਨੇ, ਉਨੇ ਕੀ ਨੋਟ ਫਿਰ ਸਪਲਾਈ ਹੋ ਜਾਂਦੇ, ਮਾਰਕੀਟ 'ਚ ਨਹੀਂ ਆਉਂਦੇ ਇਹ ਨੋਟ।
ਕੀ ਲੱਗ ਜਿਸ ਤਰ੍ਹਾਂ ਤੁਸੀਂ ਇੱਥੇ ਬਾ ਬਾਹਰਲੀ ਕੰਟਰੀ ਦੇ ਨੋਟ ਵੀ ਲਾਏ ਨੇ, ਲੱਖਾਂ ਕਰੋੜਾਂ ਦੇ ਨੋਟ ਨੇ, ਪਰ ਵੈਲਿਊ ਅਲੱਗ-ਅਲੱਗ ਦੇਸ਼ਾਂ ਦੀ ਹੁੰਦੀ ਆ, ਪਰ ਇਹ ਜਿਵੇਂ ਹੁਣ ਤੁਹਾਨੂੰ ਬਾਹਰੋਂ ਕੰਟਰੀ ਦੇ ਨੋਟ ਨੇ, ਇਹ ਕਿਸ ਤਰ੍ਹਾਂ ਮਿਲੇ ਜੀ?
ਇਹਨਾਂ 'ਚ ਫਿਫਟੀ ਪਰਸੈਂਟ ਚਾਂਦੀ ਹੈ। ਹਾਂਜੀ, ਤੇ ਕੁਛ ਵਪਾਰੀ ਵੀ ਆ ਜਾਂਦੇ ਨੇ, ਉਹਨਾਂ ਤੋਂ ਮਿਲ ਗਿਆ। ਕੋਈ ਦੋਸਤ ਯਾਰ ਬਾਹਰ ਗਿਆ, ਉਹ ਮੇਰੇ ਵਾਸਤੇ ਸੈੱਟ ਲੈ ਆਇਆ। ਮੇਰੇ ਬੇਟੇ ਦਾ ਸਾਲਾ ਗਿਆ ਸੀ ਵੀਤਨਾਮ, ਉਹ ਇੱਕ ਹਜ਼ਾਰ ਤੋਂ ਲੈ ਕੇ ਪੰਜ ਲੱਖ ਤੱਕ ਦਾ ਸੈੱਟ ਉਹਨਾਂ ਦਾ ਸੀਗਾ। ਮੈਂ ਉਹਨੂੰ ਕਿਹਾ ਵੀ ਜਿੰਨੇ ਵੀ ਪੈਸੇ ਆਉਣਗੇ ਤੂੰ ਲੈ ਕੇ ਆਈਂ, ਉਹ ਸੈੱਟ ਲੈ ਕੇ ਆਈ ਮੇਰੇ ਵਾਸਤੇ। ਬਹੁਤ ਸਾਰੇ ਮੈਨੂੰ ਗਿਫਟ ਵੀ ਹੋਏ ਨੇ, ਬਹੁਤ ਸਾਰੇ ਪਰਚੇਜ ਵੀ ਕਰਨੇ ਪੈਂਦੇ ਨੇ, ਪਰ ਇਹਦੇ 'ਚ ਬਹੁਤ ਸਾਰੇ ਗਿਫਟ ਵੀ ਆਏ ਹੋਏ ਮੈਨੂੰ ਰਿਸ਼ਤੇਦਾਰਾਂ ਦੇ ਹੋਰ ਦੇ।
ਜਿਵੇਂ ਤੁਸੀਂ ਹੱਥ 'ਚ ਇੱਕ ਨੋਟ ਲਈ ਰਹੇ ਹੋ, ਦਸ ਦਸ ਦੇ ਨੋਟ ਨੇ, ਪਰ ਇੱਕ ਯੂਨੀਕ ਤਰੀਕੇ ਦੇ ਨੇ, ਕਿਉਂਕਿ ਸੱਤ ਸੌ ਛਿਆਸੀ ਦਾ ਜੇ ਬੰਦੇ ਕੋਲ ਇੱਕ ਨੋਟ ਮਿਲ ਜੇ ਨਾ, ਤਾਂ ਉਸ ਨੂੰ ਵੀ ਉਹ ਸੰਭਾਲ ਕੇ ਰੱਖਦਾ, ਪਰ ਤੁਹਾਡੇ ਲਵੇ ਸੱਤ ਸੌ ਛਿਆਸੀ ਦੀ ਝੜੀ ਲੱਗੀ ਪਈ ਆ।
ਹਾਂ, ਮੇਰੇ ਕੋਲ ਇਹ ਜਿਹੜੇ ਨੋਟ ਦਸ ਦੀ ਕਾਪੀ ਤੁਸੀਂ ਦੇਖੋਗੇ, ਇਹ ਸੌ ਨੋਟ ਨੇ, ਸੌ ਦੇ ਸੌ ਨੋਟ ਅੱਡ ਅੱਡ ਕਾਪੀ 'ਚੋਂ ਨੇ, ਪਰ ਇਹਨਾਂ ਦਾ ਨੰਬਰ ਹੈ ਸੱਤ ਸੌ ਇੱਕ, ਸੱਤ ਸੌ ਛਿਆਸੀ, ਸੱਤ ਸੌ ਦੋ, ਸੱਤ ਸੌ ਛਿਆਸੀ, ਸੱਤ ਸੌ ਤਿੰਨ, ਸੱਤ ਸੌ ਛਿਆਸੀ, ਸੱਤ ਸੌ ਚਾਰ, ਇਹ ਅੱਠ ਸੌ ਸੱਤ ਸੌ ਛਿਆਸੀ ਤੱਕ ਹੈ, ਜਿਹਦੇ ਵਿੱਚ ਸੱਤ ਸੌ ਛਿਆਸੀ, ਸੱਤ ਸੌ ਛਿਆਸੀ ਨੋਟ ਜਿਹੜਾ ਦੇਖਣ ਨੂੰ ਵੀ ਨਹੀਂ ਛੇ ਛੇਤੀ ਮਿਲਦਾ, ਉਹ ਦੇਖੋ ਸੱਤ ਸੌ ਛਿਆਸੀ, ਸੱਤ ਸੌ ਛਿਆਸੀ ਨੰਬਰ ਵੀ ਇਹਦੇ ਵਿੱਚ ਹੈਗਾ। ਇਸ ਤਰ੍ਹਾਂ ਦੀਆਂ ਦੋ ਕਾਪੀਆਂ ਨੇ। ਦੂਜੀ ਕਾਪੀ ਹੈਗੀ ਹੈ ਡਬਲ ਜ਼ੀਰੋ ਵਨ ਸੱਤ ਸੌ ਛਿਆਸੀ, ਡਬਲ ਜ਼ੀਰੋ ਟੂ ਸੱਤ ਸੌ ਛਿਆਸੀ ਤੋਂ ਲੈ ਕੇ ਸੌ ਸੱਤ ਸੌ ਛਿਆਸੀ ਤੱਕ ਹੈ।
ਇੱਕ ਤੁਹਾਡੇ ਲਵੇ ਸਿੱਕਾ ਪਿਆ ਜੀ, ਜੋ ਕਿ ਬਹੁਤ ਹੀ ਮਹਿੰਗਾ ਕਹਿ ਲਓ ਜਾਂ ਵੀ ਭਾਰੀ ਆ, ਜਿਵੇਂ ਵਜਨ ਦਾ, ਤਾਂ ਤੁਸੀਂ ਦੇਖ ਸਕਦੇ ਹੋ ਮਹਾਰਾਣਾ ਪ੍ਰਤਾਪ ਪੰਦਰਾਂ।
ਇਹ ਮਹਾਰਾਣਾ ਪ੍ਰਤਾਪ ਦੀ ਯਾਦ ਦੇ ਵਿੱਚ ਫੋਰਨ ਨੇ ਸਿੱਕਾ ਕੱਢਿਆ ਹੈ, ਇੱਕ ਲੀਰਾ। ਇਹਦਾ weight ਹੈਗਾ ਇੱਕ ਕਿਲੋ ਚੌਦਾਂ ਚੌਦਾਂ ਪੰਜ ਹਜ਼ਾਰ ਲੀਰਾ ਇਹਦਾ, ਅਤੇ ਇਹਦਾ weight ਹੈਗਾ ਇੱਕ ਕਿਲੋ ਚੌਦਾਂ ਗ੍ਰਾਮ। ਇਹਦੇ ਸਿਲਵਰ ਮਿਕਸ ਹੈ ਅਤੇ ਬਹੁਤ ਯੂਨੀਕ ਕੋਇਨ ਹੈ
ਇਹ ਸਰ ਫਿਰ ਤੁਹਾਨੂੰ ਕਿੱਥੋਂ ਮਿਲਿਆ?
ਇਹ। ਵੀ ਕੋਈ ਮਿੱਤਰ ਮੇਰਾ ਬਾਹਰ ਗਿਆ ਸੀ, ਉਹਨੂੰ ਪਤਾ ਸੀ ਵੀ ਸਾਹਨੀ ਸਾਹਿਬ ਨੂੰ ਸ਼ੌਂਕ ਹੈ, ਉਹ ਫਿਰ ਮੇਰੇ ਵਾਸਤੇ ਲੈ ਕੇ ਆਇਆ ਸੀ।
ਹਾਂਜੀ ਹਾਂਜੀ। ਕੀ ਲੱਗਦਾ ਤੁਸੀਂ ਲੱਖਾਂ ਕਰੋੜਾਂ ਰੁਪਏ ਆਪਣੇ ਘਰ 'ਚ ਰੱਖਦੇ ਹੋ, ਪਰ ਸ਼ੌਂਕ ਵੀ ਬਹੁਤ ਅਜੀਬ ਆ।
ਹਾਂਜੀ, ਨਹੀਂ ਮੈਂ ਘਰ 'ਚ ਨਹੀਂ ਰੱਖਦਾ ਵੀ ਕੋਈ ਇੱਧਰ ਕੋਈ ਲੋਕਰ 'ਚ ਰੱਖਿਆ, ਕੋਈ ਕਿਤੇ ਰੱਖਿਆ, ਅਤੇ ਇਸ ਤਰ੍ਹਾਂ ਕੋਈ ਐਂ ਲੱਖਾਂ ਕਰੋੜਾਂ ਲਈ ਕੀਮਤ ਨਹੀਂ ਹੈ ਇਹਦੀ, ਐਵੇਂ ਲੱਗਦਾ, ਪਰ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਗਾ।
ਤੇ ਜਿਸ ਤਰ੍ਹਾਂ ਮੈਂ ਇਕੱਠੇ ਹੋਈ ਜਾਂਦੇ ਲਾਈ ਜਾਂਦੇ ਹਾਂ ਉਹਨੂੰ ਕਰੀ ਜਾਂਦੇ।
ਫੈਮਿਲੀ ਦੇ ਵਿੱਚ ਬੱਚੇ
ਕਿਉਂਕਿ ਹੈ ਵੀ ਇਹ ਪੰਜਾਹ ਸਾਲ ਦੀ ਕਲੈਕਸ਼ਨ ਹੈ, ਕੋਈ ਇੱਕ ਦਿਨ ਦੇ ਪੈਸੇ ਨਹੀਂ ਹੈਗੇ। ਪੰਜਾਹ ਸਾਲਾਂ 'ਚ ਹੌਲੀ ਹੌਲੀ ਲਈ ਜਾਂਦੇ ਹਾਂ, ਲਾਈ ਜਾਂਦੇ ਹਾਂ।
ਬੱਚੇ ਵੀ ਸਪੋਰਟ ਕਰਦੇ ਹੋਣੇ ਬਾਹਰੋਂ ਵਗੈਰਾ ਤੁਹਾਨੂੰ ਇਹ ਯੂਨੀਕ?
ਹਾਂ, ਬੱਚੇ ਪੂਰੀ ਸਪੋਰਟ ਕਰਦੇ ਆ। ਦੇਖੋ, ਆਹ ਐਲਬਮ ਲੱਗੀ ਆ U S A the, U S A government the authenticity certificate ਨਾਲ ਲੱਗਿਆ ਹੋਇਆ। ਇਹ ਉਹਨਾਂ ਦੀਆਂ ਛਪੰਜਾ ਸਟੇਟਾਂ ਨੇ, ਛਪੰਜਾ ਦੀਆਂ ਛਪੰਜਾ ਸਟੇਟਾਂ ਦਾ ਇੱਕ ਇੱਕ ਯਾਦਗਾਰੀ ਕੁਆਇਨ। ਇਹ ਹਰ ਇੱਕ ਸਟੇਟ ਦਾ ਅਮਰੀਕਾ ਦਾ ਨਕਸ਼ਾ ਬਣਿਆ, ਹਰ ਇੱਕ ਸਟੇਟ ਦਾ ਨਾਮ ਲਿਖਿਆ, ਉਹਦੇ ਵਿੱਚ ਕੁਆਇਨ ਫਿਕਸ ਕੀਤਾ ਹੋਇਆ। ਛਪੰਜਾ ਕੁਆਇਨ ਨੇ ਇਹ। ਇਹ ਜਦੋਂ ਮੈਂ ਯੂ ਐਸ ਏ ਗਿਆ, ਬੇਟੇ ਮੈਂ ਉੱਥੇ ਫਾਦਰ ਡੇ ਆ ਗਿਆ, ਬੇਟੇ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਸਵੇਰੇ ਸਵੇਰੇ। ਉਹਨੇ ਪਹਿਲਾਂ ਪਹਿਲਾਂ ਮੰਗਵਾ ਕੇ ਰੱਖਿਆ ਵੀ ਪਾਪਾ ਆ ਰਹੇ ਨੇ, ਉਹਨਾਂ ਨੂੰ ਸ਼ੌਂਕ ਹੈ। ਉਹਨੇ ਮੈਨੂੰ ਸਰਪ੍ਰਾਈਜ਼ ਗਿਫਟ ਦਿੱਤਾ ਇਹ।
ਹਾਂ, ਬਹੁਤ ਵਧੀਆ ਲੱਗਿਆ ਕਿਉਂਕਿ ਸਰਪ੍ਰਾਈਜ਼ ਮਿਲਦਾ ਤਾਂ ਤੁਹਾਡੀ ਪਰਿਭਾਸ਼ਾ ਦੇ ਨਾਲ ਹੀ ਸਰਪ੍ਰਾਈਜ਼ ਮਿਲਿਆ ਤੁਹਾਨੂੰ।
ਬਿਲਕੁਲ, ਮੈਨੂੰ ਉਹਨੇ ਜਦੋਂ ਬੰਦ ਗਿਫਟ ਦਿੱਤਾ, ਕਹਿੰਦਾ ਪਾਪਾ ਆਈਡੀਆ ਲਾਓ ਇਹਦੇ 'ਚ ਕੀ ਹੈ। ਮੈਂ ਗਿਫਟ ਹਿਲਾ ਕੇ ਦੇਖਿਆ, ਪੈਕਡ ਸੀ, ਉੱਪਰ ਰੈਪ ਹੋਇਆ। ਮੈਂ ਕਿਹਾ ਕੋਈ ਜੀਨ ਲੱਗਦੀ ਹੈ। ਕਹਿੰਦਾ ਨਹੀਂ, ਹੋਰ ਦੱਸੋ। ਮੈਂ ਦੂਜੀ ਵਾਰੀ ਆਈਡੀਆ ਲਾਤਾ, ਮੈਂ ਕਿਹਾ ਕੋਈ ਕੁਆਇਨ ਐਲਬਮ ਤਾਂ ਨਹੀਂ? ਕਹਿੰਦਾ ਪਾਪਾ ਕਮਾਲ ਕਰਤੀ ਤੁਸੀਂ ਫਿਰ ਦੂਜੀ ਵਾਰ ਜੀ। ਮੈਂ ਕਿਹਾ ਮੈਨੂੰ ਪਤਾ ਵੀ ਤੈਨੂੰ ਸ਼ੌ ਪਤਾ ਵੀ ਮੈਨੂੰ ਸ਼ੌਂਕ ਹੈ, ਹੋ ਸਕਦਾ ਕੁਆਇਨ ਐਲਬਮ ਮੰਗਾਈ ਹੋਵੇ। ਕਹਿੰਦਾ ਜੀ ਕੁਆਇਨ ਐਲਬਮ ਹੀ ਹੈ ਜੀ।
ਬਹੁਤ ਖੁਸ਼ ਲੱਗੇ।
ਬਹੁਤ ਚੰਗਾ ਲੱਗਿਆ। ਹਾਂ ਵੀ ਦੂਸਰੀ ਵਾਰ ਜੀ ਫਿਰ ਉਹ ਮੇਰੀ ਨੂੰਹ ਰਾਣੀ ਨੇ ਦੇਖਿਆ ਵੀ ਬੇਟੇ ਨੇ ਤਾਂ ਅੱਜ ਫਾਦਰ ਡੇ ਤੇ ਦੇਤਾ, ਵੀ ਮੈਂ ਵੀ ਕੁਛ ਦੇਵਾਂ। ਫਿਰ ਉਹਨੇ ਉੱਨੀ ਸੌ ਬੱਤੀ ਤੋਂ ਲੈ ਕੇ ਦੋ ਹਜ਼ਾਰ ਤੱਕ ਦਾ ਇੱਕ ਸੈਂਟ ਯੂ ਐਸ ਏ ਦਾ, ਉਹਦੀ ਇੱਕ ਐਲਬਮ ਮੰਗਾਈ ਯੂ ਐਸ ਏ, ਕਿਉਂਕਿ ਮੈਂ ਅਜੇ ਠਹਿਰਨਾ ਸੀ ਮੇਰੇ ਬਰਥਡੇ 'ਤੇ। ਫਿਰ ਉਹਨੇ ਮੈਨੂੰ ਇੱਕ ਐਲਬਮ ਦਿੱਤੀ। ਉਹ ਅੱਜ ਮੈਂ ਇੱਥੇ ਨਹੀਂ ਲਾਈ, ਸਪੇਸ ਥੋੜ੍ਹੀ ਸੀ। ਉਹ ਐਲਬਮ ਵੀ ਇੱਕ ਮੇਰੀ ਨੂੰਹ ਰਾਣੀ ਨੇ ਵੀ ਦਿੱਤੀ। ਇਸ ਤਰ੍ਹਾਂ ਬੱਚੇ ਬਹੁਤ, ਮੇਰੀ ਬੇਟੀ ਹੈ, ਬਾਹਰ ਗਏ ਸੀਗੇ ਇੱਥੇ ਹੁਣੇ ਦੁਬਈ ਜਾ ਕੇ ਆਏ ਨੇ, ਉੱਥੋਂ ਦੁਬਈ ਦਾ ਪੂਰੇ ਸੈੱਟ ਲੈ ਕੇ ਆਏ ਨੇ। ਉਹਨਾਂ ਦੇ ਇੱਕ ਰੁਪਏ ਤੋਂ ਲੈ ਕੇ ਐਂਡ ਤੱਕ ਜੋ ਚੱਲਦਾ, ਪੂਰਾ ਦੁਬਈ ਦਾ ਸੈੱਟ ਲੈ ਕੇ ਆਓ, ਮੈਂ ਲਾਇਆ। ਉਹ ਬੇਟੀ ਦੇ ਜਵਾਈ ਗਏ, ਉਹ ਲੈ ਕੇ ਆਏ। ਤਾਂ ਜਿੱਥੇ ਵੀ ਜਾਂਦੇ ਨੇ ਮੇਰੇ ਬੱਚੇ, ਉਹ ਵੀ ਮੇਰੇ ਵਾਸਤੇ ਪੂਰਾ ਕੋਆਪਰੇਟ ਕਰਦੇ ਨੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਪਾਪਾ ਨੂੰ ਜਾ ਕੇ ਹੀ ਗਿਫਟ ਦੇਣਾ ਹੈਗਾ।
ਹਾਂਜੀ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਵਕੀਲ ਸਾਹਿਬ ਨੂੰ ਉਹਨਾਂ ਦੇ ਬੱਚੇ ਤੇ ਉਹਨਾਂ ਦੀ ਫੈਮਿਲੀ ਵੀ ਸਪੋਰਟ ਕਰਦੀ ਆ। ਅੱਜ ਪ੍ਰਦਰਸ਼ਨੀ ਦੇ ਵਿੱਚ ਉਹਨਾਂ ਦੀ ਮਿਸਿਜ ਵੀ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਵਕੀਲ ਸਾਹਿਬ ਨੂੰ ਵਿਆਹ ਤੋਂ ਪਹਿਲਾਂ ਸ਼ੌਕ ਸੀ ਜਾਂ ਵਿਆਹ ਤੋਂ ਬਾਅਦ ਸੀ? ਸਤਿ ਸ੍ਰੀ ਅਕਾਲ ਮੈਡਮ ਜੀ। ਐਡਵੋਕੇਟ ਸਾਹਿਬ ਨੂੰ ਇਹ ਜੋ ਸ਼ੌਂਕ ਸੀ ਵਿਆਹ ਤੋਂ ਪਹਿਲਾਂ ਸੀ ਜਾਂ ਤੁਹਾਡੇ ਆਉਣ ਤੇ ਹੋਇਆ?
ਨਹੀਂ, ਵਿਆਹ ਤੋਂ ਪਹਿਲਾਂ ਹੀ ਸੀ। ਵਿਆਹ ਤੋਂ ਪਹਿਲੇ ਦੀ ਕਲੈਕਸ਼ਨ ਕਰਦੇ ਸੀ, ਪੰਦਰਾਂ ਸਾਲ ਦੇ ਸੀ ਜਦੋਂ ਕਰਦੇ ਪਏ ਸੀ। ਉਸ ਤੋਂ ਬਾਅਦ ਰੈਗੂਲਰ ਚੱਲਦਾ ਹੀ ਰਿਹਾ ਇਹਨਾਂ ਨੂੰ। ਬਸ ਹਰ ਵਾਰੀ ਕੋਈ ਨਵੇਂ ਤੋਂ ਨਵੀਂ ਚੀਜ਼ ਹੀ ਲਿਆਉਂਦੇ ਸੀ, ਫਿਰ ਅੱਛਾ ਲੱਗਿਆ ਇਹਨਾਂ ਨੂੰ।
ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੁੰਦਾ ਵੀ ਇਹਨਾਂ ਨੂੰ ਸ਼ੌਂਕ ਹੀ ਅਜੀਬੋ ਗਰੀਬ ਸ਼ੌਂਕ ਆ ਜੀ?
ਹਾਂ, ਸਾਰੇ ਹੀ ਕਹਿੰਦੇ ਨੇ, ਰਿਲੇਟਿਵਸ ਵੀ, ਆਪਣੇ ਆਪਣੇ ਨੂੰ ਵੀ ਅੱਛਾ ਲੱਗਦਾ, ਸਾਰੇ ਕਹਿੰਦੇ, ਬੱਚੇ ਵੀ ਕਹਿੰਦੇ, ਬੱਚੇ ਵੀ ਫਿਰ ਕੁਛ ਨਾ ਕੁਛ ਕਰਦੇ ਰਹਿੰਦੇ ਨੇ ਕਲੈਕਟ, ਕੁਛ ਨਾ ਕੁਛ ਧਿਆਨ ਰੱਖਦੇ ਰਹਿੰਦੇ ਨੇ ਵੀ ਚਲੋ ਪਾਪਾ ਨੂੰ ਕੋਈ ਜਦੋਂ ਵੀ ਗਿਫਟ ਦੇਣਾ ਇਹੋ ਜਦੋਂ ਕੱਪੜੇ 'ਤੇ ਸਾਰਾ ਕੁਛ ਹੋਏਗਾ, ਇਹ ਚੀਜ਼ਾਂ ਦੀ ਅਲੱਗ ਕਲੈਕਸ਼ਨ ਕਰਕੇ ਉਹ ਵੀ ਦਿਖਾਉਂਦੇ ਹੁੰਦੇ ਸਨ ਵੀ ਅੱਜ ਪਾਪਾ ਵਾਸਤੇ ਇਹ ਲਿਆਏ ਹਾਂ, ਅੱਜ ਪਾਪਾ ਵਾਸਤੇ ਇਹ ਲਿਆਏ ਹਾਂ।
ਸੰਗਰੂਰ ਦੇ ਰਹਿਣ ਵਾਲੇ ਨੇ ਐਡਵੋਕੇਟ ਸਾਹਿਬ, ਤੇ ਦੂਸਰਾ ਜਦੋਂ ਵੀ ਸੰਗਰੂਰ ਦੇ ਵਿੱਚ ਕੋਈ ਅਨੋਖੀਆਂ ਪ੍ਰਦਰਸ਼ਨੀਆਂ ਲੱਗਦੀਆਂ ਨੇ ਤਾਂ ਇਹਨਾਂ ਨੂੰ ਜ਼ਰੂਰ ਮਾਣ ਮਾਣ ਸਨਮਾਨ ਨਾਲ ਮਨਾਇਆ ਜਾਂਦਾ ਜੀ।
ਹਾਂ, ਟਾਈਮ ਹੀ ਨਹੀਂ ਹੁੰਦਾ। ਅੱਜ ਵੀ ਸੰਡੇ ਕਰਕੇ ਇਹਨਾਂ ਨੇ ਓਕੇ ਕਰ ਦਿੱਤਾ, ਨਹੀਂ ਤਾਂ ਟਾਈਮ ਹੀ ਨਹੀਂ ਹੁੰਦਾ। ਮਤਲਬ ਬਹੁਤ ਮੁਸ਼ਕਿਲ ਹੈ ਕਿ ਲਾਈਫ, ਤੁਹਾਨੂੰ ਪਤਾ ਐਡਵੋਕੇਟ ਦੀ ਲਾਈਫ ਕਿੰਨੀ ਬਿਜ਼ੀ ਹੁੰਦੀ ਹੈ। ਮਗਰ ਇਹ ਕਿ ਚਲੋ ਇਹਨਾਂ ਨੂੰ ਵੀ ਅੱਛਾ ਹੁੰਦਾ ਵੀ ਚਲੋ ਮੈਂ ਆਪਣਾ ਸਾਰਿਆਂ ਨੂੰ ਦੱਸਾਂ ਵੀ ਮੇਰੇ ਕੋਲ ਹੈ। ਉਹ ਲੋਕ ਕੰਪੈਲ ਕਰਦੇ, ਨਹੀਂ ਤੁਸੀਂ ਸਾਡੇ ਇੱਥੇ ਲਗਾਓ। ਇੱਧਰੋਂ ਇਹਨਾਂ ਨੇ ਵੀ, ਸੀ ਬੀ ਐਸ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਆਓ, ਸਾਨੂੰ ਬਹੁਤ ਅੱਛਾ ਲੱਗੇਗਾ। ਫਿਰ ਇਹ ਕਹਿੰਦੇ ਚਲੋ, ਕਿਉਂਕਿ ਫਿਰ ਇਹਨੂੰ ਸੈੱਟ ਕਰਨਾ ਵੀ ਬਹੁਤ ਟਾਈਮ ਲੱਗਦਾ ਹਰ ਚੀਜ਼ ਦਾ।
ਹਾਂਜੀ, ਇਹ ਐਡਵੋਕੇਟ ਸਾਹਿਬ ਦੇ ਮਿਸਿਸ ਤੇ ਜਿਨ੍ਹਾਂ ਨੇ ਦੱਸਿਆ ਕਿ ਸਾਡੀ ਪੂਰੀ ਫੈਮਿਲੀ ਹੀ ਇਹਨਾਂ ਨੂੰ ਪੂਰਾ ਸਹਿਯੋਗ ਕਰਦੀ ਹੈ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਉਹ ਪ੍ਰਦਰਸ਼ਨੀ 'ਚ ਉਹਨਾਂ ਨੂੰ ਬੁਲਾਉਂਦੇ ਨੇ ਤੇ ਪ੍ਰਦਰਸ਼ਨੀ ਲਾਉਂਦੇ ਨੇ ਤੇ ਲੋਕ ਸੰਗਰੂਰ ਤੋਂ ਤੋਂ ਇਲਾਵਾ ਬਾਹਰਲੇ ਅ, ਸ਼ਹਿਰਾਂ ਤੋਂ ਵੀ ਆ ਕੇ ਦੇਖਦੇ ਹਨ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਲਦਾ, ਸੰਗਰੂਰ।